ਇੰਨਾ ਲੋਕਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਸੁਣਿਓ ਮੜਾ ਜਾ ਸ਼ੇਰ ਲੈ ਕੇ ਸਤਿਗੁਰੂ ਮੈਨੂੰ ਮਾਫੀ ਦਵੇ ਮੈਂ ਕੌੜੀ ਹੋਰ ਗੱਲ ਕਹਿਣ ਲੱਗਾ ਕਦੇ ਭਈਆਂ ਦੇ ਵਿਆਹ ਵਿੱਚ ਨਹੀਂ ਹੁੰਦਾ ਚੀਨਿਆਂ ਦੇ ਵਿਆਹ ਵਿੱਚ ਨਹੀਂ ਹੁੰਦਾ ਸਿੱਖਾਂ ਦੇ ਵਿਆਹਾਂ ਦੇ ਵਿੱਚ ਤੁਸੀਂ ਬਹੁਤਿਆ ਪੈਰਸਾਂ ਦੇ ਵਿੱਚ ਜਦੋਂ ਵਿਆਹ ਤੇ ਕਿਤੇ ਜਾਂਦੇ ਹੋ ਨਾ ਤਾਂ ਉੱਥੇ ਵੇਖਦੇ ਹੋ ਕਿ ਕੁੜੀਆਂ ਕਈ ਵਾਰੀ ਸ਼ਰਾਬ ਸਰਵ ਕਰਦੀਆਂ ਬੀਟਰ ਬਣੀਆਂ ਹੁੰਦੀਆਂ ਕੁੜੀਆਂ ਸ਼ਰਾਬ ਪਰਤ ਆਉਂਦੀਆਂ ਵੇਖੀਆਂ ਜਿਨ੍ਹਾਂ ਨੇ ਸਿਰ ਮਾਰ ਕੇ ਹੰਗਾਰਾ ਪਾ ਦਿਓ ਇਵੇਂ ਹੈ ਨਾ ਜੀ ਮੈਂ ਆਨਾ ਕਿ ਅਸੀਂ ਕਦੇ ਉਸ ਧੀ ਦੀ ਮਜਬੂਰੀ ਨਹੀਂ ਤੱਕੀ ਖੌਰੇ ਉਹਦੇ ਸਿਰ ਦਾ ਸਾਈ ਹੈ ਨਹੀਂ ਖੌਰੇ ਉਹਦਾ ਭਰਾ ਹੈ ਨਹੀਂ ਖੌਰੇ ਉਹਦਾ ਪਿਓ ਹੈ ਨਹੀਂ ਉਹ ਪਤਾ ਨਹੀਂ ਕਿਹੜੀ ਮਜਬੂਰੀ ਵਿੱਚ ਤੁਹਾਡੇ ਅੱਗੇ ਸ਼ਰਾਬ ਚੱਕੀ ਫਿਰਦੀ ਹੈ ਤੇ ਸਾਡੇ ਉਥੇ ਚਟਿਆਂ ਦਾੜਿਆਂ ਵਾਲੇ ਬਜ਼ੁਰਗ ਉਹਦੀ ਟਰੇ ਦੇ ਵਿੱਚੋਂ ਉਹਦੀ ਥਾਲੀ ਦੇ ਵਿੱਚੋਂ ਗਲਾਸੀ ਚੱਕ ਕੇ ਪੀਂਦੇ ਨੇ ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ ਉਸ ਵੇਲੇ ਡੁੱਬ ਕੇ ਮਰ ਜਾਣਾ ਚਾਹੀਦਾ ਜੇ ਅਸੀਂ ਬਾਜਾਂ ਵਾਲੇ ਬਾਪੂ ਦੇ ਸਿੱਖ ਹਾਂ ਤਾਂ ਉਦੇ ਵਰਗੀ ਰੱਬ ਨੇ ਪੋਤੀ ਦਿੱਤੀ ਐ ਉਦੇ ਵਰਗੀ ਧੀ ਦਿੱਤੀ ਐ ਉਦੇ ਵਰਗੀ ਦੋਤੀ ਦਿੱਤੀ ਐ ਪਿਆਰੇ ਸਿੱਖੋ ਨਹੀਂ ਪੈਂਦਾ ਸ਼ਗਨ ਵਿਆਹ ਦੇ ਵਿੱਚ ਤੇ ਨਾ ਪਾਇਓ ਕਦੇ ਇਦਾਂ ਦਾ ਕੰਮ ਕਰਦੀ ਕੋਈ ਧੀ ਧਿਆਣੀ ਮਿਲ ਜਾਵੇ ਨਾ ਤੁਹਾਨੂੰ ਇਹਨਾਂ ਪੈਲਸਾਂ ਵਿੱਚ 11500 ਰੁਪਈਆ ਉਹਦੇ ਹੱਥ 'ਚ ਦੇ ਕੇ ਸਿਰ ਤੇ ਹੱਥ ਰੱਖ ਕੇ ਇੱਕ ਅਸੀਸ ਦੇ ਕੇ ਗੱਲ ਕਹਿ ਕੇ ਆਇਆ ਕਰੋ ਕਹਤੀ ਐ ਕਿਸੇ ਦੇ ਕੱਪੜੇ ਧੋ ਲਈ ਕਿਸੇ ਦੇ ਭਾਂਡੇ ਧੋ ਲਈ ਪਰ ਇਹ ਕੰਮ ਤੈਨੂੰ ਸੋਭਦਾ ਨਹੀਂ ਜੇ ਤੂੰ ਸਿੱਖਾਂ ਦੇ ਘਰ ਪੈਦਾ ਹੋ। ਅਸੀਂ ਤਾਂ ਕਲਗੀਆਂ ਵਾਲੇ ਪਾਤਸ਼ਾਹ ਦੇ ਸਿੱਖਾਂ। ਇੱਕ ਵਾਰੀ ਕਹ ਦੋ ਸਤਨਾਮ। ਡਾਊਨਲੋਡ ਛੇ ਚਾਟ।